ਤੁਹਾਨੂੰ ਯਾਦ ਹੈ ਜਦੋਂ ਪਹਿਲੀ ਬਾਰਡਰ ਆਈ ਸੀ, ਉਦੋਂ ਸਾਡੇ ਮਹੱਲੇ 'ਚੋਂ ਬੰਦੇ ਦੇਖਣ ਗਿਆ ਸੀ, ਮੈਂ ਨਹੀਂ ਸੀਗਾ, ਮੇਰੇ ਕੋਲ ਪੈਸੇ ਨਹੀਂ ਸੀ। ਤੁਸੀਂ ਉਹਨਾਂ ਬਾਰੇ ਪੜ੍ਹੋ, ਇਸ ਫਿਲਮ 'ਚ ਵੀ ਤੁਹਾਨੂੰ ਪਤਾ ਲੱਗੇਗਾ ਨਿਰਮਲਜੀਤ ਸਿੰਘ ਸੇਖੋਂ ਕੌਣ ਨੇ, ਜਿਨ੍ਹਾਂ ਦਾ ਮੈਂ ਕਿਰਦਾਰ ਨਿਭਾ ਰਿਹਾ।
Diljit Dosanjh ਦੀ ਬਾਲੀਵੁੱਡ ਫਿਲਮ Border two release ਹੋਣ ਜਾ ਰਹੀ ਹੈ। ਇਸ ਨੂੰ ਲੈ ਕੇ Diljit Dosanjh ਕਾਫੀ ਐਕਸਾਈਟਿਡ ਨਜ਼ਰ ਆ ਰਹੇ ਨੇ ਅਤੇ ਆਪਣੇ ਬਚਪਨ ਦੇ ਉਹਨਾਂ ਦਿਨਾਂ ਨੂੰ ਯਾਦ ਕਰ ਰਹੇ ਨੇ ਜਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ ਰਿਲੀਜ਼ ਹੋਈ ਬਾਰਡਰ ਫਿਲਮ ਨੂੰ ਦੇਖਣ ਦੇ ਲਈ ਉਹਨਾਂ ਦੇ ਕੋਲ ਪੈਸੇ ਨਹੀਂ ਸੀ, ਪਰ ਅੱਜ ਦੇਖੋ ਦਿਲਜੀਤ ਇਸ ਫਿਲਮ ਦੇ ਵਿੱਚ ਕੰਮ ਕਰ ਰਹੇ ਨੇ। ਦਿਲਜੀਤ ਇਸ ਵੇਲੇ ਭਾਵੁਕ ਵੀ ਨੇ। ਉਹਨਾਂ ਨੇ ਕਈ ਕਿੱਸੇ ਆਪਣੇ ਬਚਪਨ ਦੇ ਸਾਂਝੇ ਕੀਤੇ ਅਤੇ Border two ਫਿਲਮ ਨੂੰ ਹਾਂ ਕਰਨ ਦੇ ਪਿੱਛੇ ਦਾ ਵੀ ਕਾਰਨ ਦੱਸਿਆ ਅਤੇ ਆਪਣੇ ਪਿਤਾ ਨੂੰ ਵੀ ਯਾਦ ਕੀਤਾ। ਆਓ ਪਹਿਲਾਂ ਤੁਸੀਂ ਵੀ ਦੇਖੋ ਦਿਲਜੀਤ ਦਾ ਇਹ ਵੀਡੀਓ।
ਤੁਹਾਨੂੰ ਯਾਦ ਹੈ ਜਦੋਂ ਪਹਿਲੀ ਬਾਰਡਰ ਆਈ ਸੀ, ਉਦੋਂ ਸਾਡੇ ਮਹੱਲੇ 'ਚੋਂ ਬੰਦੇ ਦੇਖਣ ਗਿਆ ਸੀ, ਮੈਂ ਨਹੀਂ ਸੀਗਾ, ਮੇਰੇ ਕੋਲ ਪੈਸੇ ਨਹੀਂ ਸੀ। ਘਰ ਦੇ ਇੰਨੇ ਪੈਸੇ ਦਿੰਦੇ ਵੀ ਨਹੀਂ ਸੀ ਉਦੋਂ, ਤੇ ਚਲੋ ਹੈ ਵੀ ਨਹੀਂ ਸੀ, ਉਹਨਾਂ ਨੇ ਦੇਣੇ ਕਿੱਥੋਂ ਸੀ। ਤੇ ਮੇਰਾ ਬਹੁਤ ਮਨ ਸੀ ਯਾਰ ਦੇਖਣ ਦਾ ਬਾਰਡਰ ਫਿਲਮ, ਪਰ ਮੇਰੇ ਕੋਲ ਪੈਸੇ ਨਹੀਂ। ਇਹ ਨਹੀਂ ਸੀ ਪਤਾ ਮੈਨੂੰ ਕੰਮ ਕਰਨ ਦਾ ਮੌਕਾ ਮਿਲ ਜਾਣਾ ਵਿੱਚ।
Diljit Dosanjh ਉੱਨੀ ਸੌ ਸਤਾਨਵੇਂ ਦਾ ਕਿੱਸਾ ਸਾਂਝਾ ਕਰਦੇ ਨੇ ਅਤੇ ਦੱਸਦੇ ਨੇ ਕਿ ਜਦੋਂ ਬਾਰਡਰ ਰਿਲੀਜ਼ ਹੋਈ ਸੀ ਤਾਂ ਉਹ ਫਿਲਮ ਦੇਖਣਾ ਚਾਹੁੰਦੇ ਸੀ, ਪਰ ਪੈਸੇ ਦੀ ਘਾਟ ਕਾਰਨ ਇਸ ਨੂੰ ਸਿਨੇਮਾ ਘਰ ਦੇ ਵਿੱਚ ਨਹੀਂ ਦੇਖ ਸਕੇ। ਦਿਲਜੀਤ ਨੇ ਦੱਸਿਆ ਕਿ ਉਸ ਦੇ ਪਿੰਡ ਦੇ ਕਈ ਦੋਸਤ ਇਸ ਫਿਲਮ ਨੂੰ ਦੇਖਣ ਦੇ ਲਈ ਸ਼ਹਿਰ ਗਏ ਸਨ। ਉਸਨੇ ਇਹ ਫਿਲਮ ਬਹੁਤ ਸਮੇਂ ਬਾਅਦ ਵੀ ਸੀ ਆਰ ਦੇ ਉੱਤੇ ਦੇਖੀ। ਬਾਰਡਰ ਦੇਖਣ ਤੋਂ ਬਾਅਦ ਹੀ ਉਸ ਨੂੰ ਸੈਨਿਕਾਂ ਦੇ ਜੀਵਨ ਬਾਰੇ ਪਤਾ ਲੱਗਿਆ। ਉਸ ਨੇ ਦੱਸਿਆ ਕਿ ਉਸ ਦਾ ਚਾਚਾ ਵੀ ਇੱਕ ਸੈਨਿਕ ਸੀ, ਇਸ ਲਈ ਉਸ ਨੂੰ ਬਚਪਨ ਤੋਂ ਹੀ ਫੌਜੀਆਂ ਪ੍ਰਤੀ ਬਹੁਤ ਸਤਿਕਾਰ ਰਿਹਾ। Border two ਨੂੰ ਹਾਂ ਕਰਨ ਦੇ ਪਿੱਛੇ Diljit Dosanjh ਨੇ ਮੁੱਖ ਕਾਰਨ ਫਲਾਈਂਗ ਅਫਸਰ ਨਿਰਮਲਜੀਤ ਸਿੰਘ ਸੇਖੋਂ ਨੂੰ ਦੱਸਿਆ। ਦਿਲਜੀਤ ਨੇ ਕਿਹਾ ਕਿ ਸਾਡੇ ਬੰਦੇ ਦੀ ਕਹਾਣੀ ਹੈ ਤਾਂ ਮੈਂ ਹਾਂ ਕਰ ਦਿੱਤੀ। ਨਾਲ ਹੀ ਉਹਨਾਂ ਨਿਰਮਲਜੀਤ ਸਿੰਘ ਸੇਖੋਂ ਦੀ ਬਹਾਦਰੀ ਦੀ ਤਾਰੀਫ ਕੀਤੀ ਅਤੇ ਸ਼ਹਾਦਤ ਨੂੰ ਸਲਾਮ ਕੀਤਾ। ਉਹਨਾਂ ਕਿਹਾ ਕਿ ਨਿਰਮਲਜੀਤ ਸਿੰਘ ਸੇਖੋਂ ਦੀ ਕਹਾਣੀ ਬਾਰੇ ਸਾਰਿਆਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ।
ਨਿਰਮਲਜੀਤ ਸਿੰਘ ਸੇਖੋਂ ਬਹੁਤ ਹੀ ਵੱਡਾ ਕਿਰਦਾਰ ਨੇ ਉਹ ਏਅਰ ਫੋਰਸ ਦੀ, ਜੇ ਤੁਸੀਂ ਕਹਾਣੀ ਕਿਤੇ ਪੜ੍ਹੀ ਹੋਵੇ ਉਹਨਾਂ ਲਈ, ਤੁਸੀਂ ਉਹਨਾਂ ਬਾਰੇ ਪੜ੍ਹੋ, ਇਸ ਫਿਲਮ 'ਚ ਵੀ ਤੁਹਾਨੂੰ ਪਤਾ ਲੱਗੇਗਾ ਨਿਰਮਲਜੀਤ ਸਿੰਘ ਸੇਖੋਂ ਕੌਣ ਨੇ, ਜਿਨ੍ਹਾਂ ਦਾ ਮੈਂ ਕਿਰਦਾਰ ਨਿਭਾ ਰਿਹਾ। ਇਸੇ ਕਰਕੇ ਮੈਂ ਫਿਲਮ ਕੀਤੀ ਹੈ ਕਿਉਂਕਿ ਸਾਡੇ ਆਪਣੇ ਬੰਦੇ ਦੀ ਗੱਲ ਹੋ ਰਹੀ ਸੀ ਯਾਰ।
ਫਿਲਮ ਦੇ ਵਿੱਚ ਦਿਲਜੀਤ ਨੂੰ ਨਿਰਮਲਜੀਤ ਸਿੰਘ ਸੇਖੋਂ ਦਾ ਕਿਰਦਾਰ ਨਿਭਾਉਣ ਦਾ ਮੌਕਾ ਮਿਲਿਆ। ਇਸ ਦੇ ਲਈ ਦਿਲਜੀਤ ਖੁਦ ਨੂੰ ਵਡਭਾਗਾ ਸਮਝਦੇ ਨੇ। ਇਸ ਤੋਂ ਇਲਾਵਾ ਇੱਕ ਇੰਟਰਵਿਊ ਦੇ ਵਿੱਚ ਦਿਲਜੀਤ ਨੇ ਇਹ ਵੀ ਖੁਲਾਸਾ ਕੀਤਾ ਕਿ ਜਦੋਂ ਉਸ ਨੂੰ ਫਿਲਮ ਦੀ ਕਾਲ ਆਈ ਤਾਂ ਉਸਨੇ ਸਕ੍ਰਿਪਟ ਪੜ੍ਹੇ ਬਿਨਾਂ ਹੀ ਹਾਂ ਕਰ ਦਿੱਤੀ ਸੀ। ਉਸ ਦੇ ਲਈ ਬਾਰਡਰ ਫਿਲਮ ਸਿਰਫ ਇੱਕ ਫਿਲਮ ਨਹੀਂ ਬਲਕਿ ਇੱਕ ਭਾਵਨਾ ਹੈ। ਉਸਨੇ ਕਿਹਾ ਕਿ ਇੱਕ ਪੰਜਾਬੀ ਹੋਣ ਦੇ ਨਾਤੇ ਸਿਪਾਹੀਆਂ ਦੀ ਕਹਾਣੀ ਨੂੰ ਪਰਦੇ ਦੇ ਉੱਤੇ ਜਿਉਣਾ ਉਸ ਦੇ ਲਈ ਬਹੁਤ ਵੱਡਾ ਸਨਮਾਨ ਹੈ। ਦਿਲਜੀਤ ਨੇ ਅੱਗੇ ਕਿਹਾ ਕਿ ਜਦੋਂ ਤੋਂ ਲੋਕਾਂ ਨੂੰ ਪਤਾ ਲੱਗਾ ਕਿ ਉਹ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਦੀ ਭੂਮਿਕਾ ਨਿਭਾ ਰਹੇ ਨੇ, ਉਹਨਾਂ ਦੀ ਉਸ ਬਾਰੇ ਦੇ ਵਿੱਚ ਜਾਣਨ ਦੀ ਦਿਲਚਸਪੀ ਵੱਧ ਗਈ, ਖਾਸ ਕਰਕੇ ਨੌਜਵਾਨ ਪੀੜ੍ਹੀ ਦੇ ਵਿੱਚ। ਦਿਲਜੀਤ ਨੇ ਅੱਗੇ ਕਿਹਾ ਕਿ ਸਾਰਿਆਂ ਨੂੰ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਬਾਰੇ ਸਿੱਖਣਾ ਚਾਹੀਦਾ, ਜਾਣਨਾ ਚਾਹੀਦਾ। ਫਿਲਮ ਬਾਰਡਰ ਕਰਨ ਦੇ ਪਿੱਛੇ ਇੱਕ ਕਾਰਨ ਇਹ ਵੀ ਸੀ ਕਿ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਸਾਡੇ ਆਪਣੇ ਵਿੱਚੋਂ ਸਨ ਅਤੇ ਉਸ ਨੂੰ ਨਿਭਾਉਣ ਦਾ ਮੌਕਾ ਗਵਾਉਣਾ ਉਹ ਕਦੇ ਵੀ ਨਹੀਂ ਚਾਹੁੰਦੇ ਸਨ।
ਇਸ ਦੇ ਨਾਲ ਹੀ Diljit Dosanjh ਦਾ ਕਹਿਣਾ ਹੈ ਕਿ ਉਹ Sunny Deol ਦਾ ਵੀ ਬਹੁਤ ਵੱਡਾ ਪ੍ਰਸ਼ੰਸਕ ਰਿਹਾ। ਦਿਲਜੀਤ ਨੇ ਸਾਂਝਾ ਕੀਤਾ ਕਿ ਸੈੱਟ ਦੇ ਉੱਤੇ ਸਨੀ ਭਾਜੀ ਦੇ ਨਾਲ ਕੰਮ ਕਰਨਾ ਉਸ ਦੇ ਲਈ ਫੈਨ ਪਲ ਵਰਗਾ ਸੀ। ਉਸਨੇ ਕਿਹਾ ਕਿ ਉਸ ਆਦਮੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਕਰੀਨ ਸਾਂਝੀ ਕਰਨਾ ਮਾਣ ਵਾਲੀ ਗੱਲ ਹੈ, ਜਿਸ ਦੀਆਂ ਫਿਲਮਾਂ ਦੇਖਦੇ ਹੋਏ ਅਸੀਂ ਵੱਡੇ ਹੋਏ ਹਾਂ। Diljit Dosanjh ਨੇ ਆਪਣੇ ਪ੍ਰਸ਼ੰਸਕਾਂ ਦੇ ਨਾਲ ਇੱਕ ਹੋਰ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ Border two ਦੀ ਸ਼ੂਟਿੰਗ ਦੌਰਾਨ ਉਹ ਰੋਡਵੇਜ ਬੱਸ ਦੇ ਵਿੱਚ ਸਫ਼ਰ ਕਰਦੇ ਹੋਏ ਦਿਖਾਈ ਦੇ ਰਹੇ ਨੇ। ਇਸ ਮੌਕੇ ਦੇ ਉੱਤੇ ਦਿਲਜੀਤ ਨੂੰ ਆਪਣੇ ਪਿਤਾ ਦੀ ਵੀ ਯਾਦ ਆਈ। ਆਪਣੀਆਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰਦਿਆਂ ਪ੍ਰਸ਼ੰਸਕਾਂ ਦੇ ਨਾਲ ਇੱਕ ਬੇਹੱਦ ਭਾਵੁਕ ਪੋਸਟ ਦਿਲਜੀਤ ਨੇ ਸਾਂਝੀ ਕੀਤੀ, ਜਿਸ ਦੇ ਵਿੱਚ ਲਿਖਿਆ, ਸਾਡੇ ਘਰ ਦੀ ਬੱਸ। ਬੱਸ ਦੇ ਵਿੱਚ ਸਫ਼ਰ ਕਰਦਿਆਂ Diljit Dosanjh ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਲਿਖਿਆ ਕਿ ਉਹਨਾਂ ਦੇ ਪਿਤਾ ਜੀ ਪੰਜਾਬ ਰੋਡਵੇਜ ਦੇ ਵਿੱਚ ਕੰਮ ਕਰਦੇ ਸਨ। ਇਸ ਪੁਰਾਣੇ ਰਿਸ਼ਤੇ ਨੂੰ ਯਾਦ ਕਰਦਿਆਂ ਉਹਨਾਂ ਕਿਹਾ ਕਿ ਜਦੋਂ ਵੀ ਮੈਂ ਬੱਸ ਦੇਖਦਾ ਹਾਂ, ਮੈਨੂੰ ਇੰਜ ਲੱਗਦਾ ਹੈ ਕਿ ਜਿਵੇਂ ਸਾਡੇ ਘਰ ਦੀ ਬੱਸ ਹੋਵੇ। ਉਹਨਾਂ ਨੇ ਜ਼ਿੰਦਗੀ ਦੇ ਫਲਸਫੇ ਬਾਰੇ ਲਿਖਦਿਆਂ ਕਿਹਾ ਕਿ ਆਪਣਾ ਕੁਝ ਵੀ ਨਹੀਂ ਤੇ ਸਭ ਕੁਝ ਆਪਣਾ ਹੀ ਹੈ। ਉਹਨਾਂ ਦੀ ਇਹ ਪੋਸਟ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ Diljit Dosanjh ਦੇ ਪਿਤਾ ਰੋਡਵੇਜ ਵਿਭਾਗ ਦੇ ਵਿੱਚ ਕੰਮ ਕਰਦੇ ਸੀ। ਫੈਨਜ਼ ਉਹਨਾਂ ਦੀ ਸਾਦਗੀ ਦੀ ਤਾਰੀਫ ਕਰ ਰਹੇ ਨੇ ਅਤੇ ਇੰਨੀ ਵੱਡੀ ਸਫਲਤਾ ਦੇ ਬਾਵਜੂਦ ਉਹ ਆਪਣੀ ਮਿੱਟੀ ਅਤੇ ਪਿਤਾ ਦੀ ਮਿਹਨਤ ਨੂੰ ਯਾਦ ਕਰਦੇ ਨੇ। ਇਸ ਗੱਲ ਦੇ ਲਈ ਦਿਲਜੀਤ ਦੀ ਸ਼ਲਾਘਾ ਵੀ ਕਰਦੇ ਨੇ। Bureau report, Hamdard T V.